ਕਿ ਬੇਟੇ ਤੇ ਕਾਫੀ ਸਾਡੇ ਘਰੇ ਹੈਗੇ ਆ ਬੇਟਿਆਂ ਨੇ ਪੂਰਾ ਮਤਲਬ ਕਿ ਪਰਿਵਾਰ ਭੜਿਆ ਹੋਇਆ ਬੇਟੀ ਦੀ ਬਸ ਮੀਨਜ਼ ਕਮੀ ਸੀ ਉਹ ਬਿਲਕੁਲ ਹਾਂਜੀ ਚਾਹ ਬਹੁਤ ਚੰਗਾ ਮਰ ਸਾਰੀਆਂ ਬੇਟੀਆਂ ਵੱਡੀਆਂ ਸੀ ਮਤਲਬ ਹਸਬੰਡ ਚਾਰ ਸਿਸਟਰ ਨੇ ਵੱਡੇ ਪਾਜੀ ਜੇਠ ਜੁਨੇ ਦੇ ਦੋ ਬੇਟੀਆਂ ਨੇ ਉਹ ਵੱਡੀਆਂ ਨੇ ਇੱਕ ਗਏ ਗਏ ਨੇ ਇੱਕ ਅਨ ਮੈਰਿਟੇ ਦੀ ਕੋਠਾ ਛਾਲ ਦੇ ਹੋਏ ਨੇ ਉਸ ਬਾਅਦ ਬੇਟੇ ਹੀ ਆਉਂਦੇ ਸਾਡੇ ਘਰੇ ਬੇਟੀ ਨਹੀਂ ਸਈ ਆ ਮਤਲਬ ਕਿ ਹੁਣ ਇਹ 18 ਸਾਲ ਦਾ ਸਵਭ ਬਣਿਆ ਕਿ ਹੁਣ ਬੇਟੀ ਗਈ ਆ ਕੋਈ ਲੋਕ ਕਹਿੰਦੇ ਨਹੀਂ ਹੋਣਗੇ ਕਿ ਚਾਹ ਉਤ ਤੋਂ ਤੋਂ ਕਹਿੰਦੇ ਨੇ ਅੱਜ ਇਸੇ ਕਰਕੇ ਸਭ ਕੀਤਾ ਹੈ ਕਿ ਉਹਨਾਂ ਨੂੰ ਲੱਗੇ ਕਿ ਨਹੀਂ ਮੈਂ ਉਤ ਤੋਂ ਤੋਂ ਨਹੀਂ ਸੀ ਕਿਆ ਮੈਨੂੰ ਸੱਚੀ ਬੇਟੀ ਚਾਹੀਦੀ ਸੀ ਕਿਉਂਕਿ ਮੈਂ ਜੋ ਸੁਪਨੇ ਮੈਂ ਖੁਦ ਨਹੀਂ ਆਪਣੇ ਪੂਰੇ ਕਰ ਪਾਈ ਕਿਉਂਕਿ ਥੋੜਾ ਜਿਹਾ ਮੇਰੀ ਫੈਮਿਲੀ ਬੈਂਗਰੋਡ ਥੋੜਾ ਜਿਹਾ ਪ੍ਰੋਬਲਮ ਨੂੰ ਹੁੰਦੇ ਕਰਕੇ ਮੇਰੇ ਕੋਲ ਸੁਪਨੇ ਦੇਰੇ ਅਧੂਰੇ ਰਹਿ ਗਏ ਸੀ ਮੈਂ ਚਾਹੁੰਨੀ ਸੀ ਕਿ ਮੇਰੀ ਬੇਟੀ ਆਵੇ ਤੇ ਉਹ ਮੇਰੇ ਸੁਪਨੇ ਤੇਰੇ ਦੁਬਾਰਾ ਪੂਰੇ ਕਰੇ ਤਾਂ ਮੈਂ ਆਪਣੇ ਸੁਪਨੇ ਆਪਣੀ ਬੇਟੀ ਦੇ ਸੁਪਨੇ ਮੇਰੀ ਬੇਟੀ ਦਾ ਨਾਮ ਕੀ ਸੋਚਿਆ ਬੇਟੀ ਦਾ ਨਾਮ ਰਬਾਬ ਕੋ ਇੱਕ ਬੜਾ ਇਹ ਇੱਕ ਕਹਵੇਂ ਇਹ ਮਾਧਿਕ ਕਾਲ ਹੈ ਬਸ ਇੱਕ ਦਾ ਮਤਰਕੀ ਕਹਿੰਦੇ ਨੇ ਕਿ ਗੁਰੂ ਦਾ ਨਾਮ ਲਈਏ ਰੱਬ ਦਾ ਨਾਮ ਲਈਏ ਤੇ ਫੇਰ ਹੀ ਰੱਬ ਸੋਨਦਾ ਕਬੂਲ ਕਰਦਾ ਇਹਦਾ ਨਾਮ ਦਾ ਹੀ ਮਤਰਕੀ ਗੁਰੂ ਦਾ ਗਾਇਨ ਕਰਨਾ ਰੱਬ ਨੂੰ ਯਾਦ ਕਰਨਾ ਉਹਨੂੰ ਯਾਦ ਕਰਕੇ ਰੱਬ ਨੂੰ ਤੂਰੀ ਨੂੰ ਪਾਇਆ ਇਹ ਅਰਦਾਸ ਵੀ ਮੇਰੀ ਮਤਰਕੀ ਰੱਬ ਦੇ ਅਗਰ ਕੀਤੇ ਮਨਤ ਜਿਹੜੀ ਉਹ ਪੂਰੀ ਹੋਈ ਜਾਵੇ ਜਦੋਂ ਤੁਸੀਂ ਵਿਆਹ ਆਏ ਹੋਗੇ ਉਦੋਂ ਸੱਜੀ ਆਉਗੀ ਤੇ ਜੀ ਆ ਜੀ ਹਾਂ ਜੀ कि जिस तरह मेरा वेलकम ਕੀਤਾਗਾ ਸੋਰੀ ਪਰਵਾਰ ਵਿੱਚ ਉਵੇਂ ਹੁਣ ਇਦਾਂ ਅੱਜ ਵੈਲਕਮ ਕੀਤਾ ਜਾਇਆ ਹੈ ਘਰ ਦੇ ਬੋਝੇ ਦਾ ਕੁਛ ਨਹੀਂ ਮਤਲਬ ਜੇ ਮੇਰੀ ਜਠਾਣੀ ਜੀ ਕਿਉਂਕਿ ਸਾਸੂ ਮਮ ਹੈ ਨਹੀਂ ਨੇ ਤੇ ਬਾਕੀ ਜੇ ਠਾਣੀ ਚਰੇ ਉਹ ਪੂਰਾ ਮਤਲਬ ਸਾਸੂ ਕੋ ਬੋਧੇ ਨੇ ਸੋਥੇ ਪੂਰਾ ਉਹਨਾਂ ਨੇ ਕੀਤਾ ਹੋਇਆ ਵਾ ਸਾਰੇ ਘਰ ਨੂੰ ਸਜਾਇਆ ਹੋਇਆ ਹੈ ਨੋਰਮਲ ਤਰੀਕੇ ਜਿੰਨਾ ਉਹ ਮਤਲਬ ਕਰ ਸਕਦੇ ਆ ਬਾਕੀ ਪੂਰਾ ਸਾਰੇ ਫੈਮਿਲੀ ਬਹੁਤ ਖੁਸ਼ ਨੇ ਹਸਪੀਟਲ ਚ ਵੀ ਥੋੜਾ ਟਾਈਮ ਔਖਾ ਲੰਘਿਆ ਬਹੁਤ ਜੀ ਬਹੁਤ ਉਹ ਤੇ ਕਹਿ ਸਕਦੇ ਆ ਕਿ ਮੌਤ ਨਾਲੋਂ ਬੱਧਾ ਟਾਈਮ ਜਿਦਾਂ ਨਿਕਲਿਆ ਵਾ ਇੱਕ ਔਕਾ ਬਰਾ ਔਖਾ ਸੀ ਜਦੋਂ ਮੈਂ ਉਹ طرف ਗਈ ਸੀ ਮੈਂ ਤਾਂ ਅਸਮਿਸ ਕੋ ਕਿਹਾ ਕਿ ਮੈਂ ਮੁਹਦੇ ਮੁਖ ਚਾ ਕੇੰਦਰ ਮੇਂ ਬਿਤਾ ਸੀ ਐਨੇ ਹਾਲਾਤ ਬੁਰੇ ਸੀ ਕਿ ਜਿਸ ਟਾਈਮ ਤੇ ਮੇਰੇ ਡਿਲੀਵਰੀ ਹੋਈ ਸੀ ਬਹੁਤ ਔਖਾ ਸੀ ਮੈਨੂੰ ਲੱਗਾ ਕਿ ਸ਼ਾਇਦ ਉਹ ਮੈਂ ਇਸ ਕਮਰੇ ਤੋਂ ਬਾਹਰ ਨਹੀਂ ਜਾ ਸਕਦੀ ਹੈਗੀ ਪਰ ਸ਼ਾਇਦ ਇਹ ਹੋਈ ਤੇ ਮਤਲਬ ਇਹਦੇ ਕਾਰਨ ਹੀ ਮੈਨੂੰ ਦੁਬਾਰਾ ਜਨਮ ਮਿਲਿਆ ਵਾ ਮੈਨੂੰ ਲੱਗਦਾ ਨਹੀਂ ਸੀ ਕਿ ਮੈਂ ਦੁਬਾਰਾ ਮਦਰ ਬਾਹਰ ਜਾ ਕੇ ਆਪਣੇ ਬੱਚੇ ਨੂੰ ਦੇਖ ਪਾਉਂਗੀ ਆਪਣੇ ਬੇਟੇ ਨੂੰ ਆਪਣੇ ਹਸਬੰਦ ਨੂੰ ਜਾਂ ਆਪਣੀ ਫੈਮਿਲੀ ਨੂੰ ਮਿਲ ਪਾਉਂਗੀ ਇੰਨਾ ਜ਼ਿਆਦਾ ਕ੍ਰਿਟੀਕਲ ਕੇਸ ਸੀ ਕਿ ਮੈਂ ਦੱਸ ਨਹੀਂ ਸਕਦੀ ਮੇਰੇ ਸਾਫ ਫਰਦੇ ਪੇ ਸੀ ਮੈਂ ਸੋਚਿਆ ਨਹੀਂ ਸੀ ਕਿ ਮੈਂ ਬਾਹਰ ਜਾਉਂ ਪਰ ਜਦੋਂ ਫਿਰ ਮੈਂ ਬਾਹਰ ਆਈ ਤੇ ਮੈਂ ਕਿਹਾ ਕਿ ਇੰਨੇ ਮੈਨੂੰ ਜ਼ਿੰਦਗੀ ਦਿੱਤੀ ਆ ਤੇ ਮੈਂ ਇਹਨੂੰ ਇਹੋ ਜੀ ਜ਼ਿੰਦਗੀ ਦਵਾਂਗੀ ਕਿ ਮਦਰ ਫੁੱਲਾਂ ਨਾਲੋਂ ਵੀ ਮਦਰ ਪਾਪਾ ਜੀ ਨੇ ਬਹੁਤ ਰੀਜ਼ਨਾਂ ਕੀਤੀ ਮੇਰੇ ਖਸ ਮੈਂ ਜਰੇਣਾ ਮੈਂ ਅੱਜ ਗੁਰਦੁਆਰਿਆਂ ਸਾਹਮਣੇ ਕਹਿੰਗੇ ਕਿ ਇਹ ਸ਼ਾਦੀ ਪੁਰੇ ਸੱਤ ਦਿਨ ਮਾਤਮੋਤੀ ਦਾਨ ਕੀਤੇ ਹੋਣਗੇ ਇਹ ਸੱਤ ਦਿਨ ਮਾਤਮੋਤੀ ਦਾਨ ਕੀਤੇ ਜਿਨੇ ਇੱਕ ਬੇਟੀ ਦੀ ਕੇਅਰ ਕਰਦਾ ਨਾ ਇੱਕ ਬਾਪ ਕੀ ਮਤਲਬ ਕਿ ਧੀ ਨੂੰ ਲਾਡਾ ਨਾ ਪਾਲਦਾ ਜੇ ਲਾਡਾ ਨਾ ਬਸ ਉਹ ਮੇ ਨੂੰ ਬੇ ਹਸਨ ਕਰਦੇ ਉਹਨੇ ਲਾਡ ਉਹਨੇ ਬਹੁਤ ਇੱਜ਼ਤ ਨਾਲ ਮੁੱਖ ਰੱਖਦੇ ਨੇ ਤੇ ਕੋਈ ਗਰੀਬਾ ਨੇ ਕਿਸੇ चीज ਤੇ ਜਾਂ ਰੰਗ ਕੋਈ ਕਿਸੇ ਦਿੱਤੋਂ ਮੇ ਟਮਾਟਰੇ ਕੀ ਕੰਮ ਕੋ ਬਹੁਤ ਧਿਆਰ ਕਰਦੇ ਨੇ ਕੱਲੀ ਬਾਗ ਹੈ ਸਾਡੀ ਦੋਨਾਂ ਦੀ ਅਰਦਾਸ ਹੀ ਇੰਨੇ ਤੇ ਵਰਤੂ ਹੀ ਰੱਖੇ ਸੀ ਮਾਤਾ ਜੀ ਦੀ ਅਰਦਾਸ ਹੀ ਹਾਂਜੀ ਮਾਤਾ ਜੀ ਦੀ ਅਰਦਾਸ ਹੀ ਹਾਂਜੀ ਮਾਤਾ ਜੀ ਦੇ ਨਰ ਵਰਤੂ ਹੀ ਰੱਖੇ ਸੀ ਧੀ ਹੋਵੇ ਸਾਡੇ ਘਰੇ ਹਾਂਜੀ ਤੇ ਔਖਾ ਵੇਲਾ ਵੀ ਟੱਇਆ ਔਖਾ ਵੇਲਾ ਤੇ ਇੱਥੇ ਵੀ ਕਾਫੀ ਔਖਾ ਵੇਲਾ ਟੱਇਆ ਤੇ ਉੱਥੇ ਵੀ ਟੱਇਆ ਬਾਬਾ ਦੀਪ ਸਿੰਘ ਸਿੰਘ ਤੇ ਹੁਣ ਇੱਥੇ ਹਾਂਜੀ ਬਹੁਤ ਵਧੀਆ ਤਿਆਰੀ ਕੀਤੀ ਜੀ ਇਹ ਕੋਈ ਮੈਂ ਵੇਖਣ ਦੇ ਗੱਡੀ 꾸ਰੀ ਸਜਾਈ ਹੈ ਇਹ ਡੋਲੀ ਵਾਲੀ ਗੱਡੀ ਜਿੱਦਾਂ ਆਈ ਸੀ ਉਦਾਂ ਦੀ ਗੱਡੀ ਸਜਾਈ ਜਤੀ ਹਾਂਜੀ ਜਾਂ ਵਿਆਹ ਵਲੇ ਸਜਾਈ ਤੇ ਜਾਂ ਹੁਣ ਸਜਾਈ ਦੇ ਕੁੜੀਆਂ ਵਾਲੀ ਇਹਦੇ ਆਪਾਂ ਲੋਕਾਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਆ ਵੀ ਜਿੱਦਾਂ ਲੋਕ ਅੱਜ ਕੱਲ੍ਹ ਖੁੱਖ ਚ ਮਾਰਦੇ ਆ ਖੁੱਖ ਚ ਨਹੀਂ ਝੂਟੀਆਂ ਮਾਰਨੀਆਂ ਚਾਹੀਦੀਆਂ ਇਹਦੇ ਆਪਾਂ ਲੋਕਾਂ ਨੂੰ ਮੈਸੇਜ ਵੀ ਦਿੱਤਾ ਜੀ ਇੱਕ